ਇਹ ਜੀ ਰੈਸਟੋਰੈਂਟ ਹੈਗਾ ਪਿੰਡ ਮਹਿਮੇ। ਆ ਦੇਖੋ ਤੁਸੀਂ, ਠੰਡਾ ਵੇਹਨੇ ਪਏ ਹੋ, ਹਰ ਤਰ੍ਹਾਂ ਦਾ ਵਿਆਹ ਸ਼ਾਦੀਆਂ ਲਈ ਇੱਥੇ ਪ੍ਰੋਗਰਾਮ ਹੈ। ਨਾਲ ਹੀ ਇਹਦੇ ਹਾਲ ਵੀ ਤੁਹਾਨੂੰ ਦਿਖਾਉਣੇ ਆ। ਦੇਖੋ, ਹਰ ਚੀਜ਼, ਮਠਿਆਈਆਂ ਮਿਲਣਗੀਆਂ, ਠੰਡੇ ਮਿਲਣਗੇ, ਹਰ ਤਰ੍ਹਾਂ ਦੇ, ਹਰ ਵੈਰਾਈਟੀ ਮਿਲੇਗੀ। ਬਾਕੀ ਬਿਲਕੁਲ ਤਾਜ਼ੀ ਵਿਆਹ ਸ਼ਾਦੀਆਂ ਦੇ ਆਰਡਰ ਬੁੱਕ ਕੀਤੇ ਜਾਂਦੇ ਨੇ। ਜੋ ਸਮਾਨ ਵਿਆਹਾਂ ਸ਼ਾਦੀਆਂ 'ਤੇ ਆਪਾਂ ਪਿੰਡਾਂ 'ਚ ਕਰਦੇ, ਉਹ ਵੀ ਇਹ ਬੰਦਾ ਪਹੁੰਚਾ ਦਿੰਦਾ। ਦੇਖੋ ਠੰਡਾ, ਠੀਕ ਹੈ। ਬਾਕੀ ਮਠਿਆਈ ਆਪ ਦੀ ਬਣਾਉਂਦੇ, ਬਹੁਤ ਵਧੀਆ ਮਠਿਆਈ। ਪਿੰਡ ਮਹਿਮਾ ਬਿਲਕੁਲ ਬੱਸ ਅੱਡੇ ਦੇ ਉੱਤੇ ਹੀ ਇਹ ਰੈਸਟੋਰੈਂਟ ਬਣ ਗਿਆ, ਹੋਟਲ। ਆਹ ਦੇਖ ਲਓ ਬਾਹਰ ਬਾਹਰ ਗਿਆ, ਠੀਕ ਹੈ ਜੀ। ਆ ਪਿਆ ਸਾਰਾ ਕੁਝ ਦਿਖਾਉਣਾ ਤੁਹਾਨੂੰ, ਕੱਲੀ ਕੱਲੀ ਆਈਟਮ। ਔਰ ਅੱਗੇ ਜਗ੍ਹਾ ਵੀ ਖੁੱਲ੍ਹੀ, ਗੱਡੀਆਂ ਕਾਰਾਂ, ਨਿੱਕਾ ਪ੍ਰੋਗਰਾਮ ਕਰਨਾ ਬਹੁਤ ਵਧੀਆ। ਆ ਦੇਖੋ ਜੀ, ਸਾਰੀਆਂ ਚੀਜ਼ਾਂ ਬੱਚਿਆਂ ਦੇ ਲਈ। ਆਹ ਲੜਕੀ ਹੁੰਦੀ ਭਾਈ ਸਾਹਿਬ ਦੀ। ਆਹ ਸਾਰੀ ਮਠਿਆਈ ਦੀ ਆਪਦੇ ਹੱਥ ਦੀ ਬਣਾਉਂਦੇ ਮਠਿਆਈ ਹੈ। ਬਿਸਕੁਟ ਕੀ, ਠੰਡਾ, ਤੱਤਾ ਤੇ ਰੇਟ ਵੀ ਸਭ ਤੋਂ ਘੱਟ। ਤੇ ਬਾਕੀ ਜੇ ਵਿਆਹਾਂ ਦੇ ਆਰਡਰ ਵੀ ਕਰਨੇ ਨੇ, ਸਾਰਾ ਟੋਟਲ ਟੈਂਟ ਸ਼ੈਂਟ ਐਡਾ ਵਗੈਰਾ ਜੋ ਬੁੱਕ ਕਰਨਾ, ਉਹ ਵੀ ਇਹ ਕਰਕੇ ਪਹੁੰਚਾਉਂਦਾ ਹੈ ਉੱਥੇ। ਵੇਟਰ ਕੀ, ਬੰਦੇ ਕੀ, ਹਰ ਮਤਲਬ ਸਹੂਲਤ ਹੈਗੀ। ਤੇ ਜੇ ਕਿਸੇ ਨੇ ਇੱਥੇ ਵਿਆਹ ਕਰਨਾ ਹੋਵੇ ਤਾਂ ਵੀ ਸਹੂਲਤਾਂ ਵੱਧ ਤੋਂ ਵੱਧ।